ਇਹ ਜਿਹੜੀ ਇਵੈਂਟ ਇੰਸ਼ੋਰੈਂਸ ਹੈਗੀ ਆ, ਬਹੁਤ ਆਪਾਂ ਲਾਈਟਲੀ ਲੈ ਲੈਂਦੇ ਆ ਇਹਨੂੰ, ਜਾਂ ਰਿਸੈਪਸ਼ਨ ਪਾਰਟੀ ਜਾਂ ਪ੍ਰੀ ਵੈਡਿੰਗ ਪਾਰਟੀਆਂ ਹੋ ਰਹੀਆਂ ਹੈਗੀਆਂ, ਸੋ ਆਪਾਂ ਰਿਅਲਾਈਜ਼ ਨਹੀਂ ਕਰਦੇ ਵੀ ਆਪਾਂ ਨੂੰ ਇਵੈਂਟ ਇੰਸ਼ੋਰੈਂਸ ਦੀ ਲੋੜ ਹੈਗੀ ਆ। ਇਹਦੇ ਵਿੱਚ ਜਿਹੜੀ ਹੋਸਟ ਦੀ ਆ ਰਿਸਪੌਂਸਿਬਿਲਿਟੀ ਬਹੁਤ ਵੱਡੀ ਹੁੰਦੀ ਹੈ। ਥਿੰਕ ਭਾਵੇਂ ਤੁਹਾਡੇ ਇਨਵਾਈਟੀ ਗੈਸਟ ਹੀ ਹੈਗੇ ਆ, ਜੇ ਉਹਨਾਂ ਦੀ ਕੋਈ ਲੜਾਈ ਹੋ ਗਈ ਆ ਜਾਂ ਉਹ ਅ, ਡਿੱਗ ਗਿਆ ਹੈਗਾ ਆ, ਸ- ਭਾਵੇਂ ਅ, ਸ਼ਰਾਬ ਪੀ ਕੇ ਕਿਸੇ ਨੇ ਗੱਡੀ ਚਲਾ ਲਈ ਹੈਗੀ ਆ, ਉਹ ਸਾਰੀਆਂ ਲਾਇਬਿਲਟੀਆਂ ਹੋਸਟ ਦੀਆਂ ਹੋ ਸਕਦੀਆਂ ਆ। ਜੇ ਉਹੀ ਲੜਾਈ ਦੇ ਕਰਕੇ ਉਹਨਾਂ ਨੇ ਤੋੜ ਭੰਨ ਕਰਤੀ ਤੇ ਜਿਹੜਾ ਤੁਹਾਡਾ ਹਾਲ ਸੀਗਾ ਜਾਂ ਤੁਹਾਡਾ ਘਰ ਸੀਗਾ, that will be covered. ਇਹ ਜਿਹੜੀ ਬਿਗੇਸਟ ਲਾਇਬਿਲਿਟੀ ਹੈਗੀ ਆ drink and driving. So host the responsibility ਹੈਗੀ ਆ ਸੇਫਗਾਰਡ ਕਰਨਾ। ਸੋ ਜੇ ਕਿਸੇ ਨੇ ਡਰਿੰਕ ਐਂਡ ਡਰਾਈਵ ਕਰਕੇ ਜਾਂ ਉਹ ਗ- ਗੱਡੀ ਚਲਾਉਂਦਾ ਹੈਗਾ ਆ, ਐਕਸੀਡੈਂਟ ਹੋ ਜਾਂਦਾ, ਡੈਥ ਹੋ ਜਾਂਦੀ ਆ ਜਾਂ ਕਿਸੇ ਹੋਰ ਨੂੰ ਦੀ ਡੈਥ ਹੋ ਜਾਂਦੀ ਆ, ਉਹ that can come to you as well. ਵਧੀਆ ਪੈਕੇਜ ਮਿਲ ਜਾਂਦਾ, ਇੱਕੋ ਹੀ ਪੈਕੇਜ ਦੇ ਵਿੱਚ ਸਾਰਾ ਡੇ ਵਨ ਤੋਂ ਲੈ ਕੇ ਲਾਸਟ ਡੇ ਤੱਕ ਕਵਰੇਜ ਮਿਲ ਜਾਂਦੀ ਹੈ ਇੱਕੋ ਹੀ ਪਾਲਿਸੀ ਦੇ ਵਿੱਚ। ਘਰ ਦੀ ਪਾਰਟੀ ਛੋਟੀ ਭਾਵੇਂ ਹੈਗੀ ਆ, ਕੋਈ ਮਾਈਆਂ ਪਾਰਟੀ ਆ, ਜਾਗੋ ਪਾਰਟੀ ਆ, ਘਰ ਕੀਤੀ ਹੈ, ਘਰ ਦੀ ਤੇ ਵੀ ਕਰਾਉਣੀ ਚਾਹੀਦੀ ਹੈ ਇਵੈਂਟ ਇੰਸ਼ੋਰੈਂਸ।
ਸਤਿ ਸ਼੍ਰੀ ਅਕਾਲ ਜੀ। ਜੇ ਕੋਈ ਵੀ ਇਹਨਾਂ ਦਿਨਾਂ ਦੇ ਵਿੱਚ ਇਵੈਂਟ ਤੁਸੀਂ ਕਰਵਾ ਰਹੇ ਹੋ, ਯਾਨੀ ਕਿ ਕੋਈ ਵਿਆਹ ਸ਼ਾਦੀ ਹੈ, ਕੋਈ ਪਾਰਟੀ ਹੈ, ਤਾਂ ਕੀ ਉਹਦੇ ਵਾਸਤੇ ਇੰਸ਼ੋਰੈਂਸ ਕਰਵਾਉਣੀ ਲਾਜ਼ਮੀ ਹੈ? ਇੰਸ਼ੋਰੈਂਸ ਜੇ ਹੈ ਤਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਉਸ ਦੇ ਵਿੱਚ ਕਵਰ ਹੋ ਸਕਦੀਆਂ ਨੇ? ਇਹ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ A M C insurance ਤੋਂ ਗੁਨੀਤ ਕੌਰ ਜੀ ਜੁੜੇ ਹੋਏ ਨੇ। ਗੁਨੀਤ, ਅ, ਇਸ ਵੇਲੇ ਜਿੰਨੀਆਂ ਵੀ ਪਾਰਟੀਆਂ ਹੋ ਰਹੀਆਂ ਨੇ, ਇਨਡੋਰ ਜਾਂ ਆਊਟਡੋਰ, ਉਹਦੇ ਵਾਸਤੇ ਕਿੰਨੀ ਕੁ ਜ਼ਰੂਰੀ ਹੈ ਕਿ ਇੰਸ਼ੋਰੈਂਸ ਸਾਰਿਆਂ ਨੂੰ ਕਰਵਾ ਲੈਣੀ ਚਾਹੀਦੀ ਹੈ?
ਹਾਂਜੀ। ਸੋ ਇਹ ਜਿਹੜੀ ਇਵੈਂਟ ਇੰਸ਼ੋਰੈਂਸ ਹੈਗੀ ਆ, ਬਹੁਤ ਆਪਾਂ ਲਾਈਟਲੀ ਲੈ ਲੈਂਦੇ ਆ ਇਹਨੂੰ, because ਭਾਵੇਂ ਹੁਣ ਜਿੱਦਾਂ ਬਾਰਬੀਕਿਊ ਪਾਰਟੀਆਂ ਹੋ ਰਹੀਆਂ ਹੈਗੀਆਂ ਜਾਂ ਰਿਸੈਪਸ਼ਨ ਪਾਰਟੀ ਜਾਂ ਪ੍ਰੀ ਵੈਡਿੰਗ ਪਾਰਟੀਆਂ ਹੋ ਰਹੀਆਂ ਹੈਗੀਆਂ, ਸੋ ਆਪਾਂ ਰਿਅਲਾਈਜ਼ ਨਹੀਂ ਕਰਦੇ ਵੀ ਆਪਾਂ ਨੂੰ ਇਵੈਂਟ ਇੰਸ਼ੋਰੈਂਸ ਦੀ ਲੋੜ ਹੈਗੀ ਆ ਜਾਂ ਆਪਾਂ ਲੈਂਦੇ ਨਹੀਂ ਆ। ਜੇ ਆਪਾਂ ਲੈਂਦੇ ਆ, then we don't know ਕਿ ਉਹ ਕਾਹਦੇ ਲਈ ਲਈ ਆ, ਜਾਂ ਸਮ ਟਾਈਮ ਵੈਂਡਰ ਦੀ ਰਿਕੁਆਇਰਮੈਂਟ ਹੁੰਦੀ ਹੈ, ਉਸ ਰਿਕੁਆਇਰਮੈਂਟ ਲਈ ਲੈ ਲੈਂਦੇ ਆ। Lot of us, we don't get for it, right? We don't go for it. So ਆਪਾਂ ਲੈਂਦੇ ਨਹੀਂ ਹੈਗੇ। ਸੋ ਇਹਦੇ ਵਿੱਚ ਜਿਹੜੀ ਹੋਸਟ ਦੀ ਆ ਰਿਸਪੌਂਸਿਬਿਲਿਟੀ ਬਹੁਤ ਵੱਡੀ ਹੁੰਦੀ ਹੈ। ਜਦੋਂ ਕੋਈ ਵੀ ਆਪਾਂ ਇਵੈਂਟ ਹੋਸਟ ਕਰਦੇ ਹੈਗੇ ਆ, ਇਵੈਂਟ ਇੱਥੇ ਦੇ ਕੈਨੇਡਾ ਦੇ ਲਾਅ ਦੇ ਹਿਸਾਬ ਨਾਲ ਹੋਸਟ ਦੀ ਰਿਸਪੌਂਸਿਬਿਲਿਟੀ ਹੈਗੀ ਆ ਸੇਫਗਾਰਡ ਕਰਨਾ। ਕੋਈ ਵੀ ਅ, ਕੋਈ ਵੀ ਪ੍ਰੋਬਲਮ ਆ ਜਾਂਦੀ ਆ, ਹੋਸਟ ਦੀ ਜ਼ਿੰਮੇਵਾਰੀ ਹੈਗੀ ਆ ਕਿ ਉਹ ਸਾਰਿਆਂ ਨੂੰ ਜਿੱਥੇ ਜਿੱਥੇ ਜਿੱਦਾਂ ਜਿੱਦਾਂ ਹੈਗਾ, ਉਹ ਸਾਰੇ ਆਪਣੇ ਸੇਫਲੀ ਘਰ ਜਾਣ। ਤੇ ਉਹਦੇ ਲਈ ਤੁਸੀਂ ਜਿਹੜੀ ਇਵੈਂਟ ਇੰਸ਼ੋਰੈਂਸ, ਭਾਵੇਂ ਉਹ ਵੈਡਿੰਗ, ਭਾਵੇਂ ਤੁਹਾਡੇ ਇਨਵਾਈਟੀ ਗੈਸਟ ਹੀ ਹੈਗੇ ਆ, ਜੇ ਉਹਨਾਂ ਦੀ ਕੋਈ ਲੜਾਈ ਹੋ ਗਈ ਆ ਜਾਂ ਉਹ ਅ, ਡਿੱਗ ਗਿਆ ਹੈਗਾ ਆ, ਸ- ਭਾਵੇਂ ਅ, ਸ਼ਰਾਬ ਪੀ ਕੇ ਕਿਸੇ ਨੇ ਗੱਡੀ ਚਲਾ ਲਈ ਹੈਗੀ ਆ, ਉਹ ਸਾਰੀਆਂ ਲਾਇਬਿਲਟੀਆਂ ਹੋਸਟ ਦੀਆਂ ਹੋ ਸਕਦੀਆਂ ਆ ਜੇ ਨਹੀਂ ਇੰਸ਼ੋਰੈਂਸ ਕਰਵਾਈ ਆ।
ਓਕੇ, ਅੱਛਾ, ਆਮ ਤੌਰ ਦੇ ਉੱਤੇ ਅ, ਲੋਕ ਧਿਆਨ ਦਿੰਦੇ ਆ ਇਸ ਚੀਜ਼ ਵੱਲ, ਇਵੈਂਟ ਰੱਖਦੇ ਆ ਤਾਂ, ਕਿਉਂਕਿ ਬਹੁਤ ਸਾਰੇ ਇੰਤਜ਼ਾਮ ਹੋਰ ਤਾਂ ਹੁੰਦੇ ਆ, ਹੋਰਾਂ ਵੱਲ ਧਿਆਨ ਦਿੱਤਾ ਜਾਂਦਾ, ਪਰ ਇੰਸ਼ੋਰੈਂਸ ਕਰਵਾਈ ਜਾਵੇ ਇਹਦੇ ਵੱਲ ਜ਼ਿਆਦਾ ਧਿਆਨ ਨਹੀਂ ਦਿੰਦਾ। ਇੱਕ ਸਵਾਲ ਇਹ ਤੇ ਦੂਜਾ ਇਹਦੇ ਨਾਲ ਇਹ ਹੈ ਕਿ ਜੇ ਕੋਈ ਇੰਸ਼ੋਰੈਂਸ ਕਰਾ ਲੈਂਦਾ ਤਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਤੋਂ ਉਹਦਾ ਬਚਾਅ ਹੋ ਸਕਦਾ ਹੈ ਤੇ ਇੰਸ਼ੋਰੈਂਸ ਦੇ ਵਿੱਚ ਕੀ ਕੀ ਇਨਕਲੂਡ ਹੈ?
So that's a biggest thing ਜਿਹੜਾ ਹੋਸਟ ਹੈ, ਜਦੋਂ ਆਪਾਂ ਇੰਨੇ ਇਵੈਂਟ, ਵੱਡੇ ਵੱਡੇ ਇਵੈਂਟ ਕਰਦੇ ਆ, ਇੰਨੇ ਇੰਨਾ ਕੋਸਟ ਲਾਉਂਦੇ, cost wise is very you know price effective, very good price ਦੇ ਵਿੱਚ ਆ ਜਾਂਦੀ, ਡਿਪੈਂਡਿੰਗ ਕਿੱਡਾ ਵੱਡਾ ਇਵੈਂਟ ਹੈਗਾ ਤੁਹਾਡਾ ਪੰਜਾਹ ਪੀਪਲ ਤੋਂ ਲੈ ਕੇ ਪੰਜ ਸੌ ਪੀਪਲ ਜਾਂ ਦੋ ਹਜ਼ਾਰ ਪੀਪਲ ਤੱਕ ਹੈਗਾ ਜਿਹੜਾ ਆਪਾਂ ਇਵੈਂਟ ਹੋਸਟ ਕਰਦੇ ਆ। ਸੋ ਇਹਦੇ ਵਿੱਚ ਜ- ਸਭ ਤੋਂ ਜ਼ਿਆਦਾ ਵੱਡੀ ਪ੍ਰੋਟੈਕਸ਼ਨ ਹੋਸਟ ਦੀ ਹੈਗੀ ਆ।
ਹੂੰ
ਹੋਸਟ ਹੀ ਹੋਸਟ ਜਿਹੜਾ ਹੈਗਾ ਉਹ ਸਾਰੇ ਕਾਸੇ ਲਈ ਲਾਇਬਲ ਹੈਗਾ ਜੇ ਤੁਹਾਡੀ ਅਮ, ਲੜਾਈ ਹੋ ਜਾਂਦੀ ਆ, right?
ਹੂੰ ਹੂੰ
Sometime you know youngster you know get in the fight and host is responsible.
ਜੀ ਹੂੰ
ਜੇ ਉਹੀ ਲੜਾਈ ਦੇ ਕਰਕੇ ਉਹਨਾਂ ਨੇ ਤੋੜ ਭੰਨ ਕਰਤੀ ਤੇ ਜਿਹੜਾ ਤੁਹਾਡਾ ਹਾਲ ਸੀਗਾ ਜਾਂ ਤੁਹਾਡਾ ਘਰ ਸੀਗਾ, that will be covered, right, in the uh, in that event insurance policy.
ਹੂੰ ਹੂੰ okay.
ਜੇ ਨਹੀਂ ਹੈਗੀ ਆ, then maybe ਉਹ ਵੀਹ ਹਜ਼ਾਰ ਦਾ ਕਾਸਟ ਲੱਗੇ।
ਹੂੰ ਹੂੰ ਹੂੰ
ਈਵਨ ਜੇ ਹਾਲ ਹੀ ਹੈਗਾ, ਅਸੀਂ ਹਾਲ ਨੂੰ ਤੋੜ ਦਿੱਤਾ ਹੈਗਾ, ਉਹ ਵੀ ਤੁਹਾਡੀ ਲਾਇਬਿਲਟੀ ਦਿੱਤਾ ਤਾਂ ਉਹਨਾਂ ਨੇ ਤੁਹਾਨੂੰ ਖਰਚਾ ਪਾਉਣਾ, ਉਹ ਉਹ ਕਵਰੇਜ ਹੋ ਜਾਂਦੀ ਹੈ।
ਹੂੰ ਹੂੰ
ਜਿਹੜੀ ਬਿਗੇਸਟ ਲਾਇਬਿਲਟੀ ਹੈਗੀ ਆ, drink and driving.
ਹੂੰ ਹੂੰ
So host the responsibility ਹੈਗੀ ਆ ਸੇਫਗਾਰਡ ਕਰਨਾ ਅਹ ਜਿਹਨੂੰ ਵੀ ਤੁਸੀਂ ਇਨਵਾਈਟੀ ਨੂੰ ਕੀਤਾ। ਸੋ ਘਰ ਤੱਕ ਦੀ ਰਿਸਪੌਂਸਿਬਿਲਟੀ ਬਣਦੀ ਆ ਹੋਸਟ ਦੀ ਕਿ ਉਹ ਸੇਫਗਾਰਡ ਲਈ ਪਹੁੰਚੇ।
ਹੂੰ ਹੂੰ
ਸੋ ਜੇ ਕਿਸੇ ਨੇ ਡਰਿੰਕ ਐਂਡ ਡਰਾਈਵ ਕਰਕੇ ਜਾਂ ਉਹ ਗ- ਗੱਡੀ ਚਲਾਉਂਦਾ ਹੈਗਾ ਆ, ਐਕਸੀਡੈਂਟ ਹੋ ਜਾਂਦਾ, ਡੈਥ ਹੋ ਜਾਂਦੀ ਆ ਜਾਂ ਕਿਸੇ ਹੋਰ ਨੂੰ ਦੀ ਡੈਥ ਹੋ ਜਾਂਦੀ ਆ, ਉਹ that can come to you as well.
ਹੂੰ ਹੂੰ Okay.
So that's the biggest ਜਿਹੜੀ ਆਪਣੀ ਲਾਇਬਿਲਟੀ ਹੈਗੀ ਆ, ਜਿਹਨੂੰ ਕਵਰ ਕਰਨਾ ਆਪਾਂ ਨੂੰ ਬਹੁਤ ਜ਼ਰੂਰੀ ਹੈਗਾ ਹੈ।
ਹਾਂ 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 ਹੂੰ ਅੱਛਾ, ਇਵੈਂਟ ਦੇ ਵਿੱਚ ਕੋਈ ਕੈਜੁਅਲਿਟੀ ਹੋ ਜਾਂਦੀ ਹੈ, ਕੁਝ ਵੀ ਮੰਨ ਲਓ, ਤਾਂ ਕੀ ਉਹਦੀ ਸਾਰੀ ਰਿਸਪੌਂਸਿਬਿਲਿਟੀ ਹੋਸਟ ਦੀ ਹੀ ਬਣੇਗੀ?
So most of the time host responsible ਹੁੰਦਾ ਆ ਸਾਰੇ, ਅ, ਕਿਉਂਕਿ ਉਹਨਾਂ ਨੇ ਹੀ ਇਨਵਾਈਟ ਕੀਤਾ ਆ, ਉਹਨਾਂ ਦੀ ਸੇਫਗਾਰਡ ਕਰਨਾ ਜਿਹੜੇ ਹੈਗੇ ਆ।
ਹੂੰ ਹੂੰ
ਸੋ ਲਾਅ ਡਿਫਰੈਂਟ ਰੂਲ ਦੇ ਵਿੱਚ ਕੰਮ ਕਰਦਾ ਹੈਗਾ ਆ।
ਹੂੰ
ਸੋ ਜਿਹੜੀ ਤੁਹਾਡੀ ਜੇ ਤੁਸੀਂ ਆਪਣੀ ਕੌਨਸ਼ੀਅਸ ਨਹੀਂ ਹੈਗੇ ਆ, ਜੇ ਤੁਸੀਂ ਕੁਝ ਕਰ ਦਿੱਤਾ ਹੈਗਾ ਆ, so you need to get you know involve in the safety guidance.
ਹੂੰ ਹੂੰ
As long ਤੁਸੀਂ ਉਹਨਾਂ ਨੂੰ ਸੇਫਟੀ ਗਾਈਡ ਕਰ ਰਹੇ ਆ, ਤੁਹਾਨੂੰ ਦੱਸ ਰਹੇ ਆ ਵੀ this is this is the way out, ਉਹਨਾਂ ਨੂੰ ਦੱਸ ਰਹੇ ਆ ਵੀ ਤੁਸੀਂ ਜੇ ਰਾਈਡ ਚਾਹੀਦੀ ਹੈਗੀ ਆ, we will give you.
ਹੂੰ ਹੂੰ ਹੂੰ
So and then you know because ਜਦੋਂ ਬੰਦੇ ਆਪਣੇ ਕੌਨਸ਼ੀਅਸ ਨਹੀਂ ਹੁੰਦੇ ਆ, they they can say that we we I didn't even know, I was not in my uh, you know senses to do that.
ਹੂੰ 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 ਹੂੰ
So ਇਸ ਕਰਕੇ ਉਹ ਜਿਹੜੀਆਂ ਲਾਇਬਿਲਟੀਜ਼ ਹੈਗੀਆਂ ਆ, even um, we seen some claims coming up ਜਦੋਂ ਜਦੋਂ ਬ- ਲੜਾਈ ਹੋਈ ਇੱਕ ਦੂਜੇ ਤੇ, you know ਗੋਲੀਆਂ ਵਗੈਰਾ ਚੱਲ ਗਈਆਂ, that is a biggest liability on host, right?
ਹੂੰ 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 ਹੂੰ
So ਦੇ ਤਾਂ ਤੁਸੀਂ ਇਨਵਾਈਟੀ ਤਾਂ ਤੁਸੀਂ ਹੀ ਸੀਗੇ, ਮੇਬੀ ਉਹ ਜਿਹੜੇ ਐਕਚੁਅਲੀ ਹੁੰਦੇ ਸਮ ਟਾਈਮ ਗਨ ਪੁਆਇੰਟ ਵਾਲੇ, ਉਹ ਨਾ ਨਾ ਵੀ ਇਨਵਾਈਟੀ ਹੋਣ, ਪਰ ਜਿਹਨੂੰ ਮਾਰਿਆ, ਜਿਹਨੂੰ ਕੀਤਾ, ਉਹ ਲਾਇਬਿਲਟੀ ਤੁਹਾਡੀ ਹੈ ਜਿਹਦੇ ਤੇ ਗੋਲੀ ਵੱਜ ਗਈ, ਉਹ ਵੀ ਹੋਸਟ ਦੀ ਲਾਇਬਿਲਟੀ ਹੈਗੀ ਆ, ਰਾਈਟ?
ਹੂੰ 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 ਯਾ ਹੂੰ ਹੂੰ ਹੂੰ
ਸੋ ਉਹਨਾਂ ਚੀਜ਼ਾਂ ਨੂੰ ਕਵਰ ਕਰਨਾ, ਪਲੱਸ ਜਿਹੜੇ ਤੁਹਾਡਾ ਟੈਨੈਂਟ ਜਿਹੜਾ ਤੁਸੀਂ ਆਕੂਪਾਈ ਕੀਤਾ ਹੈਗਾ ਆ, ਅਹ ਉਹਦੀ ਸੇਫਗਾਰਡ ਕਰਨੀ।
ਹੂੰ ਹੂੰ
ਜੇ ਸਿੰਪਲੀ ਲੜਾਈ ਹੋ ਗਈ ਆ, ਉਹਨਾਂ ਨੇ ਤੋੜ ਭੰਨ ਕਰਤੀ, ਉਹ ਉਹ ਵੀ ਉਹਦੀ ਕਵਰੇਜ ਵੀ ਵਿੱਚ ਮਿਲ ਜਾਂਦੀ ਆ।
ਹੂੰ ਜੀ ਬਿਲਕੁਲ। ਸੋ ਜਿਹੜੇ ਇਹਨਾਂ ਚੀਜ਼ਾਂ ਨੂੰ ਇਗਨੋਰ ਕਰਦੇ ਆ ਜਾਂ ਫਿਰ ਇਹ ਸੋਚਦੇ ਆ ਕਿ ਕੋਈ ਨਹੀਂ, ਜਦੋਂ ਕੁਝ ਹੋਇਆ ਫਿਰ ਦੇਖੀ ਜਾਏਗਾ, ਉਸ ਤੋਂ ਬਾਅਦ ਕੀ ਉਹ ਇੰਸ਼ੋਰੈਂਸ ਦੇ ਹੱਕਦਾਰ ਹੋ ਸਕਦੇ ਆ ਜੇ ਬਾਅਦ ਚੋਂ ਕਰਾਉਣਗੇ?
ਨਹੀਂ, ਕੋਈ ਵੀ ਇੰਸ਼ੋਰੈਂਸ ਜਿਹੜੀ ਹੈਗੀ ਆ, ਉਹ ਬਾਅਦ ਵਿੱਚ ਨਹੀਂ ਲਈ ਜਾ ਸਕਦੀ, ਉਹ ਪਹਿਲਾਂ ਹੀ ਲਈ ਜਾਂਦੀ।
ਹਾਂ। ਹੂੰ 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 ਹੂੰ
ਸਪੈਸ਼ਲੀ ਜਿਹੜਾ ਹੁਣ ਵੈਡਿੰਗ ਸੀਜ਼ਨ ਹੈਗਾ ਆ, ਆਪਾਂ ਦੋ ਦੋ ਜ਼ਿਆਦਾ ਵੈਡਿੰਗਸ ਪਾਰਟੀਆਂ ਕਰਦੇ ਆ, ਰਾਈਟ?
ਹੂੰ
ਸੋ ਆਪਾਂ ਨੂੰ ਇੱਕ ਬੈ- ਵਧੀਆ ਪੈਕੇਜ ਮਿਲ ਜਾਂਦਾ। ਇੱਕੋ ਹੀ ਪੈਕੇਜ ਦੇ ਵਿੱਚ ਸਾਰਾ ਡੇ ਵਨ ਤੋਂ ਲੈ ਕੇ ਲਾਸਟ ਡੇ ਤੱਕ ਕਵਰੇਜ ਮਿਲ ਜਾਂਦੀ ਹੈ ਇੱਕੋ ਹੀ ਪਾਲਿਸੀ ਦੇ ਵਿੱਚ।
ਹਮ
ਭਾਵੇਂ ਤੁਹਾਡੇ ਘਰ ਦੇ ਵਿੱਚ ਇਵੈਂਟ ਹੈਗਾ ਆ, ਘਰ ਦੇ ਵਿੱਚ ਵੀ ਜਿਹੜਾ ਹੈਗਾ ਉਹਦੇ ਵਿੱਚ ਵੀ ਕਾਫੀ ਐਕਸਕਲੂਜਨਸ ਹੈਗੀਆਂ।
ਹਮ ਜੀ
ਜੇ ਸ਼ਰਾਬ ਚੱਲ ਰਹੀ ਹੈਗੀ ਆ, ਉਹਦੇ ਵਿੱਚ ਵੀ ਤੁਹਾਡੀ ਜਿਹੜੀ ਇਵੈਂਟ ਇੰਸ਼ੋਰੈਂਸ ਹੋਣੀ ਜ਼ਰੂਰੀ ਹੈਗੀ, ਵਿੱਚ ਸਮ ਕਾਈਂਡ ਆਫ ਐਕਸਕਲੂਜਨ ਤੁਹਾਡੀ ਘਰ ਦੀ ਪਾਲਿਸੀ ਦੇ ਵਿੱਚ ਨਹੀਂ ਕਵਰ ਹੁੰਦੀਆਂ ਜੇ ਤੁਸੀਂ ਗੈਦਰਿੰਗ ਕੀਤੀ ਹੈਗੀ ਆ more than you know limited peoples.
ਹਮ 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 ਜੀ
ਸੋ ਤੁਹਾਨੂੰ ਘਰ ਦੀ ਪਾਰਟੀ ਛੋਟੀ ਭਾਵੇਂ ਹੈਗੀ ਆ, ਕੋਈ ਮਾਈਆਂ ਪਾਰਟੀ ਆ, ਜਾਗੋ ਪਾਰਟੀ ਆ, ਘਰ ਕੀਤੀ ਆ, ਘਰ ਦੀ ਤੇ ਵੀ ਕਰਾਉਣੀ ਚਾਹੀਦੀ ਹੈ ਇਵੈਂਟ ਇੰਸ਼ੋਰੈਂਸ।
ਹਮ ਹਮ ਹਮ
ਸੋ ਸਾਰਾ ਪੈਕੇਜ ਮਿਲ ਜਾਂਦਾ ਆ।
ਹਮ
ਸੋ ਸਾਰੇ ਇਵੈਂਟ ਦਾ, ਸੋ ਲੈ ਕੇ ਵੀਕ ਵੀਕ ਪਾਰਟੀਆਂ ਚੱਲਦੀਆਂ ਆ, ਰਾਈਟ?
ਜੀ ਹਮ
ਸੋ ਸਾਰੇ it can be consolidated into one policy and it is not expensive.
hmm
So ਸੌ ਡਾਲਰ ਤੋਂ ਪਾਲਿਸੀ ਸਟਾਰਟ ਹੋ ਕੇ ਡਿਪੈਂਡਿੰਗ ਔਨ the people ਪੰਜ ਸੌ ਡਾਲਰ ਤੱਕ ਦੀ ਪਾਲਿਸੀ ਵੱਡੇ ਇਵੈਂਟ ਲਈ ਆ ਜਾਂਦੀ ਹੈ।
ਹਮ ਇੰਡੋਰ ਐਂਡ ਆਊਟਡੋਰ ਲਈ ਸੇਮ ਹੈ?
Yes, indoor and outdoor sir.
Hmm ਹਮ
Barbecue, ਜਿੱਦਾਂ ਹੁਣ ਬਾਰਬੀਕਿਊ ਪਾਰਟੀ, ਕੋਈ ਇਵੈਂਟਸ ਦੀਆਂ ਬਾਰਬੀਕਿਊ ਪਾਰਟੀਆਂ ਚੱਲਦੀਆਂ ਹੈਗੀਆਂ ਜਾਂ ਸਟਾਰਟਾ ਦੇ ਵਿੱਚ ਕਾਫੀ ਜਿੱਦਾਂ ਬਾਰਬੀਕਿਊ ਪਾਰਟੀ ਉਹ ਸਟਾਰਟਾ ਵਾਲੇ ਕਰਦੇ ਹੈਗੇ ਆ।
ਹਮ ਹਮ ਹਮ
ਸੋ ਸਟਾਰਟਾ ਦੀ ਪਾਲਿਸੀ ਦੇ ਵਿੱਚ ਬਾਰਬੀਕਿਊ ਦੀ ਐਕਸਕਲੂਜਨ ਹੁੰਦੀ ਹੈ, ਸੋ ਤੁਹਾਨੂੰ ਆਪਣੀ ਇਵੈਂਟ ਇੰਸ਼ੋਰੈਂਸ ਲੈਣੀ ਪੈਂਦੀ ਹੈ।
ਹਮ ਜੀ
ਸੋ ਸਟਾਰਟਾ ਵੀ ਆਪਣੀ ਇਵੈਂਟ ਇੰਸ਼ੋਰੈਂਸ ਜਿਹੜੀ ਹੈਗਾ, ਕੋਈ ਵੀ ਜਿਹੜੀ ਹੈਗਾ ਇਵੈਂਟ ਲੈਣੀ ਚਾਹੀਦੀ ਹੈ।
ਜੀ, thank you so much ਮੈਨੂੰ ਜਾਣਕਾਰੀ ਸਾਂਝੀ ਕਰਨ।
Thank you, thank you for having me ਜੀ। Thank you ਜੀ।
ਸੋ ਹੁਣ ਜੇ ਤੁਸੀਂ ਕੋਈ ਇਵੈਂਟ ਕਰ ਰਹੇ ਹੋ, ਕੋਈ ਵਿਆਹ ਸ਼ਾਦੀ, ਕੋਈ ਮਾਹੀਆ ਪਾਰਟੀ, ਚਾਹੇ ਉਹ ਪਾਰਟੀ ਛੋਟੀ ਹੈ ਜਾਂ ਫਿਰ ਵੱਡੀ, ਹਰ ਇਵੈਂਟ ਵਾਸਤੇ ਜੇ ਤੁਸੀਂ ਇੰਸ਼ੋਰੈਂਸ ਕਰਵਾਈ ਹੋਈ ਹੈ ਤਾਂ ਤੁਹਾਨੂੰ ਕਾਫੀ ਹੈਲਪ ਮਿਲ ਸਕਦੀ ਹੈ, ਕਿਉਂਕਿ ਜੇ ਕੋਈ ਉੱਥੇ ਕੈਜੁਅਲਟੀ ਹੋ ਜਾਂਦੀ ਹੈ, ਕੋਈ ਨੁਕਸਾਨ ਹੋ ਸਕਦਾ, ਤਾਂ ਤੁਸੀਂ ਉਹਨੂੰ ਕਲੇਮ ਕਰ ਸਕਦੇ ਹੋ, ਪਰ ਤਾਂ ਜੇ ਤੁਸੀਂ ਇੰਸ਼ੋਰੈਂਸ ਉਸ ਦੀ ਪਹਿਲਾਂ ਕਰਵਾਈ ਹੋਏਗੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।